ਜੀ ਇੱਕ ਸੌ ਛੇ ਸਰੀਏ ਦੇ ਵਿੱਚ।
ਅੱਛਾ, ਇੱਕ ਸੌ ਅੱਛਾ, ਇੱਕ ਸੌ ਛੇ ਸਰੀਏ ਦਾ ਜਾਲ।
ਛੇ ਸਰੀਏ ਦਾ ਜਾਲ। ਹਾਂਜੀ, ਤੇ ਡਬਲ ਸ਼ੈਡ ਕਰ ਸਕਦੇ ਹੋ ਆਪਣੀ ਤਰਫ।
ਅੱਛਾ ਜੀ। ਲਓ ਜੀ, ਇਹ ਬਾਈ ਸਪੈਸੀਫਿਕੇਸ਼ਨ ਦੇਈ ਜਾਂਦੇ ਆ ਬੂਮ ਸਪਰੇਅਰ ਦੀ। ਬਾਈ ਜੀ, ਕੀ ਪ੍ਰਾਈਸ ਇਹਦਾ ਜੀ ਬੂਮ ਸਪਰੇਅਰ ਦਾ? ਪੰਦਰਾਂ ਲੱਖ। ਟਾਇਰ ਸੈਂਟਰ 'ਚ ਇਹਦੇ ਟਾਇਰ ਨੇ ਜੀ ਬਾਰਾਂ ਬਾਈ ਬਾਰਾਂ। ਬਲਕ ਮਿਲਕ ਕੂਲਰ, मतलब B M C ji, B M C कहते हैं।
Bulk milk cooler.
कितने लीटर की कैपेसिटी है जी?
ये पाँच सौ लीटर की कैपेसिटी।
ਜਿਹੜੇ ਸਾਡੇ ਪੰਜਾਬ ਭਰਾਵਾਂ ਲਈ ਆਹ ਤਿੰਨ ਸਾਈਜ਼ ਬਹੁਤ ਪਸੰਦ ਕਰੇ ਜਾਂਦੇ ਨੇ।
ਜੀ ਆ ਮੇਨ, ਹਾਂਜੀ, ਇੱਕ, ਦੋ ਤੇ ਆ ਤੀਜਾ ਹੋ ਗਿਆ ਜੀ।
ਹਾਂਜੀ।
ਅੱਛਾ, ਕਨਵੇਅਰ ਤੇ ਗੇਅਰ ਬਾਕਸ। ਅੱਛਾ ਅੱਛਾ ਜੀ, ਕਿਹੜਾ ਪਾਰਟ ਹੈ?
ये सर हाइड्रोलिक का एच एस टी है, जो ट्रक ड्राइव के लिए यूज हो रहा है ना, पंप और मोटर का।
ਹੂੰ ਅੱਛਾ, ਬਾੜੀ ਦੇ ਵਿੱਚ ਜਿਵੇਂ ਆਪਾਂ ਮੈਨੂੰ ਲੱਗਦਾ ਇਰੀਗੇਸ਼ਨ ਸਿਸਟਮ ਕੇ ਲਈ ਹੈ, ਇਰੀਗੇਸ਼ਨ ਸਿਸਟਮ ਦੇ ਵਿੱਚ ਕੰਮ ਆਉਣੀਆਂ ਚੀਜ਼ਾਂ ਨੇ ਜੀ ਸਾਰੀਆਂ ਇਹਨਾਂ ਦੇ ਜਿਹੜੇ ਆ ਆ ਇਕਵਿਪਮੈਂਟ ਕਹਿ ਲਓ ਜਾਂ ਹਨਾ ਜੀ ਇੰਪਲੀਮੈਂਟ ਜਿਹੜੇ ਛੋਟੇ ਛੋਟੇ ਨੇ ਇਹ। ਹਾਂਜੀ ਦੋਸਤੋ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ। ਆਪਾਂ ਆਏ ਆ ਜੀ ਇਸ ਟਾਈਮ ਸਾਹਨੇਵਾਲ ਤੇ ਇੱਥੇ ਲੱਗਾ ਜੀ ਐਕਸਪੋ ਮੇਲਾ ਕਿਸਾਨਾਂ ਵਾਲਾ ਜੀ, India Agri Expo ਜਿਹਨੂੰ ਕਹਿੰਦੇ ਆ। ਸਾਰਾ ਤੁਹਾਨੂੰ ਦਿਖਾਉਂਦੇ ਆ ਜੀ ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਅਲੱਗ-ਅਲੱਗ ਥਾਵਾਂ ਤੇ, ਤਿੰਨ ਥਾਵਾਂ ਤੇ ਜਿਹੜਾ ਅਲੱਗ-ਅਲੱਗ ਜਿਹੜੀਆਂ ਇਹਨਾਂ ਦੀਆਂ ਸਟਾਲਸ ਲੱਗੀਆਂ ਨੇ, ਖੇਤੀਬਾੜੀ ਨਾਲ ਰਿਲੇਟਡ ਤਕਰੀਬਨ ਸਾਰੀਆਂ ਚੀਜ਼ਾਂ ਨੇ ਜੀ। ਕੁਝ ਹੋਰ ਵੀ ਨੇ ਖਾਣ ਪੀਣ ਦੀਆਂ ਚੀਜ਼ਾਂ, ਜਿਵੇਂ ਅਚਾਰ ਵਗੈਰਾ, ਸਾਰਾ ਕੁਝ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਆਹ ਮਸ਼ੀਨਾਂ ਨੇ ਜੀ ਪੋਟੈਟੋ ਡਿੱਗਰ। ਹੋਰ ਵੀਰ ਜੀ, ਕੀ ਹਾਲ ਹੈ ਜੀ?
ਵਧੀਆ ਜੀ।
ਹੋਰ ਠੀਕ ਹੋ ਜੀ? ਅੱਛਾ ਜੀ, ਕਿੰਨੇ ਦਾ ਭਾਈ ਇਹ ਪੋਟੈਟੋ ਡਿੱਗਰ?
ਜੀ ਇੱਕ ਸੌ ਛੇ ਸਰੀਏ ਦੇ ਵਿੱਚ।
ਅੱਛਾ, ਇੱਕ ਸੌ ਅੱਛਾ, ਇੱਕ ਸੌ ਛੇ ਸਰੀਏ ਦਾ ਜਾਲ।
ਛੇ ਸਰੀਏ ਦਾ ਜਾਲ। ਹਾਂਜੀ, ਤੇ ਡਬਲ ਸ਼ਾਫਟ ਵਾਈਬ੍ਰੇਟਰ ਆ ਜੀ।
ਅੱਛਾ ਜੀ। ਅੱਛਾ ਜੀ।
ਵਾਈਬ੍ਰੇਟਰ ਦੀਆਂ ਦੋ ਸ਼ਾਫਟਾਂ ਲੱਗੀਆਂ ਹੋਈਆਂ।
ਅੱਛਾ ਜੀ।
ਠੀਕ ਹੈ ਜੀ, ਤੇ ਦੋਵੇਂ ਪਾਸੇ ਬੈਲਟਾਂ ਚੱਲਦੀਆਂ।
ਅੱਛਾ ਜੀ, ਲਓ ਜੀ, ਸਾਈਡ ਤੋਂ ਵੀ ਚੈੱਕ ਕਰ ਲਓ ਜੀ।
ਵੇਖ ਸਕਦੇ ਤੇ ਦਸ ਗੇਜ ਚੋਂ ਤਿਆਰ ਆ ਜੀ।
ਜੰਡੂ ਐਗਰੀਕਲਚਰ ਇੰਡਸਟਰੀਜ਼ ਜੀ। ਲਓ ਜੀ, ਇਹ ਮੇਨਲੀ ਆਪਣੇ ਪੋਟੈਟੋ ਦਾ ਹੀ ਹੈ ਜੀ ਸਿਸਟਮ ਸਾਰਾ?
ਹਾਂਜੀ, ਆਪਾਂ ਪੋਟੈਟੋ ਦੇ ਪਲਾਂਟਰ, ਡਿੱਗਰ ਤੇ ਹੈਰੋ ਵੀ ਤਿਆਰ ਕਰਦੇ ਹਾਂ।
ਅੱਛਾ ਜੀ। ਹੂੰ ਆਹ ਪਲਾਂਟਰ ਤੁਹਾਡਾ ਆ ਗਿਆ ਜੀ।
ਹਾਂਜੀ, ਤੇ ਸਪਰੇਅ ਪੰਪ ਵੀ ਤਿਆਰ ਹੁੰਦੇ ਆਪਣੇ।
ਅੱਛਾ ਜੀ, ਇਹ ਕੀ ਰੇਟ ਹੈਗਾ ਜੀ ਇਹਦਾ?
ਇਹ ਸਬਸਿਡੀ ਤੇ ਹੈ ਜੀ, ਟਾਇਰਾਂ ਵਾਲਾ ਮਾਡਲ ਆ। ਅੱਜ ਮੇਰੇ ਤੇ ਡਿਸਕਾਊਂਟ ਤੇ ਲਾਇਆ ਹੋਇਆ, ਦਸ ਹਜ਼ਾਰ ਆਫ ਆ ਮੇਰੇ ਤੇ।
ਅੱਛਾ ਜੀ, ਦੇਖੀਏ ਇਧਰੋਂ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਕਿੰਨਾ ਇਹਦੀ ਕਪੈਸਿਟੀ ਹੈਗੀ ਹੈ?
ਕਪੈਸਿਟੀ ਇਹਦੇ ਵਿੱਚ ਅੱਠ ਤੋਂ ਗਿਆਰਾਂ ਬੋਰੀਆਂ ਪੈ ਜਾਂਦੀਆਂ।
ਅੱਠ ਤੋਂ ਗਿਆਰਾਂ ਬੋਰੀਆਂ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਕੀ ਪ੍ਰਾਈਸ ਕਿਹਾ ਤੁਸੀਂ?
ਇਹ ਪ੍ਰਾਈਸ ਜੀ ਊਂ ਪ੍ਰਾਈਸ ਦੋ ਸੱਠ ਚੱਲਦਾ, ਆਪਾਂ ਮੇਰੇ ਦਸ ਹਜ਼ਾਰ ਆਫ ਲਾਇਆ।
ਹਾਂਜੀ, ਅੱਛਾ ਜੀ, ਦਸ ਹਜ਼ਾਰ ਆਫ।
ਹਾਂਜੀ, ਨਾਲੇ ਸਬਸਿਡੀ ਤੇ ਮਾਡਲ।
ਠੀਕ ਹੈ ਜੀ। ਉਹ ਵੀ ਹੈਗਾ ਜੀ ਇੱਕ?
ਹਾਂਜੀ, ਉਹ ਬਿਨਾਂ ਟਾਇਰ ਵਾਲਾ ਮਾਡਲ ਆ ਜੀ।
ਅੱਛਾ, ਬਿਨਾਂ ਟਾਇਰ ਵਾਲਾ ਮਾਡਲ, ਬਾਕੀ ਸਾਰਾ ਸੇਮ ਹੀ ਹੈ ਸਪੈਸੀਫਿਕੇਸ਼ਨ ਉਹਦੀ।
ਹਾਂਜੀ, ਇਹਦੇ ਵਿੱਚ ਖਾਸੀਅਤ ਇਹ ਛੱਬੀ ਤੋਂ ਤੀਹ ਐਡਜਸਟੇਬਲ ਆ।
ਠੀਕ ਹੈ। ਅੱਛਾ ਜੀ।
ਤੁਸੀਂ ਛੱਬੀ ਲੈ ਕੇ ਜਾਂਦੇ ਹੋ ਤੇ ਤੁਸੀਂ ਅਗਲੇ ਸਾਲ ਨੂੰ ਸੋਚਦੇ ਸੀ ਤੀਹ ਤੇ ਆਲੂ ਲਾਉਣੇ, ਆਹੀ ਮਸ਼ੀਨ ਤੁਹਾਡੀ ਤੀਹ ਤੇ ਆਲੂ ਲਾਓ।
ਜੀ, ਇਹ ਕੰਮ ਆ ਜੂ।
ਹਾਂਜੀ ਹਾਂਜੀ।
ਵੈਰੀ ਗੁੱਡ ਜੀ, thank you ਜੀ। ਲਓ ਜੀ, ਡਿਵੈਲਪ ਵਾਲਿਆਂ ਦੀ ਹੈ ਜੀ ਇਹ ਹੈਰੋ ਬਾਰਾਂ ਬਾਰਾਂ ਦੀ, ਤਿੰਨ ਲੱਖ ਪੰਤਾਲੀ ਹਜ਼ਾਰ ਦੀ। ਸੈਂਟਰ ਟਾਇਰ, ਸੈਂਟਰ 'ਚ ਇਹਦੇ ਟਾਇਰ ਨੇ ਜੀ ਬਾਰਾਂ ਬਾਈ ਬਾਰਾਂ।
ਜਿਹੜੇ ਜ਼ਿਮੀਂਦਾਰ ਭਰਾ ਮੇਲੇ 'ਚ ਇੱਥੇ ਨਹੀਂ ਆ ਸਕਦੇ, ਆਪਣਾ ਛੋਟਾ ਜਿਹਾ ਉਪਰਾਲਾ ਹੈ ਜੀ, ਉਹਨਾਂ ਨੂੰ ਦਿਖਾ ਦਈਏ ਹਨਾ ਆਲਾ ਦੁਆਲਾ, ਤੇ ਦੇਖ ਕੇ ਵਧੀਆ ਲੱਗਦਾ ਹੈ, ਕਿਉਂਕਿ ਕਈ ਜ਼ਿਮੀਂਦਾਰ ਭਰਾਵਾਂ ਨੂੰ ਕਿ ਸਾਰਿਆਂ ਨੂੰ ਹੀ ਸ਼ੌਂਕ ਹੁੰਦਾ ਹੈ ਵੀ ਆਪਾਂ ਖੇਤੀਬਾੜੀ ਨਾਲ ਰਿਲੇਟਡ ਜਿੰਨੇ ਵੀ ਇੰਪਲੀਮੈਂਟ ਨੇ, ਸੰਦ ਸੰਧੇੜੇ ਨੇ, ਦੇਖੀਏ। ਆਹ ਦੇਖ ਲਓ ਜੀ, ਆਹ ਲੈਂਡ ਫੋਰਸ ਵਾਲਿਆਂ ਦਾ ਆ ਗਿਆ ਜੀ, ਰੀਪਰ ਆ ਗਿਆ। ਚਲੋ ਚੈੱਕ ਜੀ। ਆਹ ਲਓ ਜੀ, ਆਹ ਡੂੰਘਾ ਹਲ ਆ ਗਿਆ ਜੀ, ਕਿਰਾਇਆ ਆ ਗਿਆ, ਤੇ ਬਾਕੀ ਆ ਆਪਣਾ ਰੋਟੇਵੇਟਰ ਆ ਗਿਆ ਜੀ, ਰੋਟਾਵੇਟਰ। ਲਓ ਜੀ, ਲੈਂਡ ਫੋਰਸ। ਆਹ ਮਸ਼ੀਨ ਇਹਨਾਂ ਦੀ ਜਿਹੜੀ ਆ ਗੱਠਾਂ ਚੱਕਣ ਵਾਲੀ ਹੈ ਜੀ, ਗੱਠਾਂ ਚੱਕਦੀ ਹੈ ਇਹ। ਲਓ ਜੀ, ਇਹ ਟਾਇਰ ਚੈੱਕ ਕਰੋ ਬੀਕੇਟੀ ਵਾਲਿਆਂ ਦੇ, ਬੀਕੇਟੀ ਵਾਲਿਆਂ ਕੋਲ ਆਏ ਆ ਜੀ। ਆਹ ਦੇਖੋ, ਸਾਰੇ ਸਾਈਜ਼ਾਂ ਦੇ ਟਾਇਰ ਇਹਨਾਂ ਕੋਲ ਹੈਗੇ ਨੇ, ਬੀਕੇਟੀ ਟਾਇਰਸ। ਇੱਧਰ ਵੀ ਨੇ ਟਾਇਰ ਇਹਨਾਂ ਦੇ ਜੀ, ਕੰਬਾਈਨਾਂ ਦੇ ਵੀ ਹੈਗੇ ਨੇ ਬਾਈ ਕਹਿੰਦਾ, ਟਰੈਕਟਰਾਂ ਦੇ ਵੀ ਹੈਗੇ ਨੇ। ਟਾਇਰਾਂ ਦੀ ਸਾਰੀ ਵੈਰਾਈਟੀ ਹੈ ਬਾਈਆਂ ਕੋਲ ਤਕਰੀਬਨ। ਲਓ ਜੀ, ਆ ਲਓ ਜੀ, ਇਹ ਹੈਗਾ ਇੱਕ ਹੋਰ ਸ਼ੈੱਡ, ਇੱਥੇ ਵੀ ਬਹੁਤ ਸਮਾਨ ਹੈ। ਇੱਥੇ ਮੈਨੂੰ ਲੱਗਦਾ ਕਿ ਥੋੜਾ ਅਲੱਗ ਤਰੀਕੇ ਦਾ ਹੋਊਗਾ, ਪਰ ਵਿੱਚ ਵਿੱਚ ਜਿਵੇਂ ਸਮਾਨ ਸਾਰਾ ਇੱਕੋ ਜਿਹਾ ਹੀ ਆਈ ਜਾਂਦਾ ਜੀ। ਆ ਲਓ ਜੀ, ਇਹ ਬਾਈ ਵੀ ਸਪੇਅਰ ਪਾਰਟ ਰੱਖ ਕੇ ਬੈਠੇ ਆ। ਤੇ ਇਹ ਬਾਈ ਜੀ, ਇਹ ਕਾਹਦਾ ਸਪੇਅਰ ਪਾਰਟ ਆ ਸਮਾਨ ਹੈ ਜੀ ਇਹ?
ਇਹ ਇੰਡਸਟਰੀਅਲ ਕਨਵੇਅਰ ਦੇ ਹੈ ਜੀ, ਕਨਵੇਅਰ ਦੇ।
ਅੱਛਾ, ਕਨਵੇਅਰ ਤੇ ਗੇਅਰ ਬਾਕਸ।
ਕੋਲਡ ਸਟੋਰ ਦੇ ਵਿੱਚ ਲੱਗਦੇ ਆ।
ਅੱਛਾ ਅੱਛਾ ਜੀ, ਠੀਕ ਹੈ ਜੀ। ਲਓ ਜੀ, ਇੱਧਰ ਇੰਡਸਟਰੀ ਟਾਈਪ ਜਿਹੜੇ ਇਕਵਿਪਮੈਂਟ ਹੁੰਦੇ ਆ ਜਾਂ ਕਹਿ ਲਓ ਇੰਪਲੀਮੈਂਟ ਹੁੰਦੇ ਆ, ਉਹਨਾਂ ਦੇ ਵਿੱਚ ਰੱਖਣ ਵਾਸਤੇ ਸਮਾਨ ਹੈ ਸਾਰਾ ਇੱਥੇ ਇਸ ਵਾਲੇ ਸ਼ੈੱਡ ਦੇ ਵਿੱਚ। ਬਾਕੀ ਅੱਗੇ ਜਾ ਕੇ ਦੇਖਦੇ ਆ ਵੀ ਸਾਡੇ ਨਾਲ ਜਿਹੜੇ ਜ਼ਿਮੀਂਦਾਰ ਨਾਲ ਰਿਲੇਟਡ ਆ, ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਇੱਥੇ ਇਹਨਾਂ ਕੋਲ ਜੀ। ਲਓ ਜੀ, ਮਿਲ ਗਈਆਂ। ਆਹ ਚੈੱਕ ਕਰੋ ਜੀ ਤੁਸੀਂ, ਸ਼ਾਫਟਾਂ, ਰੋਟਾਵੇਟਰ ਵਾਲਾ ਸਮਾਨ। ਲਓ ਜੀ, ਆਹ ਅੱਡ ਚੀਜ਼ ਹੈ ਜੀ ਇੱਕ ਮੇਲੇ ਦੇ ਵਿੱਚ, ਫਾਇਰ ਬ੍ਰਿਗੇਡ ਵਾਲੇ, ਮਤਲਬ ਫਾਇਰ ਅੱਗ ਬੁਝਾਉ। ਹੋਰ ਬਾਈ, ਕੀ ਹਾਲ ਹੈ? ਠੀਕ ਹੋ? ਅੱਛਾ, ਇਹ ਬਾਈ ਕਿਵੇਂ, ਕੀ ਕੀ ਆਪਣੇ ਕੋਲ ਸਮਾਨ ਹੈ ਜੀ?
ਮੈਂ ਵੀਰੇ, ਕੰਪਰੈਸ਼ਰ ਆਪਣੇ ਕੋਲ ਜੈਪਨੀਜ਼ ਦਾ ਹੈ।
ਅੱਛਾ, ਇਹ ਜੈਪਨੀਜ਼ ਕੰਪਰੈਸ਼ਰ।
ਮਦਰਸਨ ਦਾ ਬ੍ਰਾਂਡ ਹੈ।
ਜੀ ਜੀ।
ਆਈਵਾਟਾ ਦਾ।
ਜੀ ਜੀ।
ਤੇ ਬਸੋਤਰਾ ਇੰਜੀਨੀਅਰਸ ਤੋਂ ਆ ਮੈਂ, ਲੁਧਿਆਣੇ ਤੋਂ।
ਅੱਛਾ, ਲੁਧਿਆਣੇ ਤੋਂ। ਸਾਰੇ ਲੁਧਿਆਣੇ ਵਾਲੇ ਹੋ ਯਾਰ ਤੁਸੀਂ ਸਾਰੇ।
ਹਾਂਜੀ ਹਾਂਜੀ ਹਾਂਜੀ।
ਲੁਧਿਆਣਾ ਨੇੜੇ ਆਣਾ, ਇੱਥੋਂ ਪੰਦਰਾਂ ਵੀਹ ਮਿੰਟ ਦਾ ਰਸਤਾ ਹੋਣਾ।
ਹਾਂਜੀ ਹਾਂਜੀ।
ਇੰਨਾ ਹੀ ਨਾ?
ਹਾਂ।
ਠੀਕ ਹੈ ਜੀ, ਲਓ ਜੀ।
ਇਹ ਸਾਹਨੇਵਾਲ ਲੱਗੀ ਹੋਈ ਐਗਜ਼ੀਬਿਸ਼ਨ।
ਅੱਛਾ ਜੀ।
ਤੇ ਆਪਾਂ ਇਹ 'ਚ ਸਕਰੂ ਤੇ ਪਿਸਟਨ ਵਿੱਚ ਡੀਲ ਕਰਦੇ ਹਾਂ।
ਅੱਛਾ ਜੀ।
ਹਮ, ਸਾਰੇ ਇੰਡਸਟਰੀ ਵਿੱਚ ਯੂਜ਼ ਹੁੰਦਾ ਹੈ।
ਕੀ ਰੇਟ ਹੈ ਇਹਦਾ ਜੀ?
ਇਹ ਪਚਾਨਵੇਂ ਹੈ ਜੀ।
ਪਚਾਨਵੇਂ ਹਜ਼ਾਰ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਆਹ ਮਸ਼ੀਨਾਂ ਤੁਹਾਡੇ ਕੋਲ ਮਤਲਬ ਫਾਇਰ ਬ੍ਰਿਗੇਡ ਮੇਨ ਐਗਜ਼ਿਲਰੀ ਦਾ ਕੰਮ ਹੈ ਹਨਾ?
ਹਾਂਜੀ ਹਾਂਜੀ।
ਜਿਵੇਂ ਆਹ ਫੋਟੋ 'ਚ ਤੁਸੀਂ ਦਿਖਾਇਆ ਹਨਾ, ਆਹ ਚੱਕਰ ਜਿਹਾ ਆ ਪਿਆ ਹਨਾ ਸਾਹਮਣੇ।
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਆਹ ਆ ਗਏ ਸਿਲੰਡਰ।
Cylinder safety.
ਇਹ ਕਿੰਨੇ ਦਾ ਆ ਜਾਂਦਾ ਵੀਰੇ ਜਿਵੇਂ ਆਹ ਸਿਲੰਡਰ ਇਹ?
ਇਹ ਭਾਜੀ ਅਲੱਗ-ਅਲੱਗ ਰੇਟ ਆ, ਕਿਸ ਕੰਪੈਟੀਬਲ ਆਪਾਂ ਨੂੰ ਚਾਹੀਦਾ ਅਲੱਗ ਅਲੱਗ।
ਜੀ ਜੀ ਜੀ, ਕਿਸ ਹਿਸਾਬ ਨਾਲ ਹਨਾ, ਕਿਉਂਕਿ ਛੋਟੇ ਵੀ ਆਉਂਦੇ ਆ।
ਹਾਂਜੀ ਹਾਂਜੀ।
ਆਹ ਦੇਖੋ, ਇਹਦਾ ਗੱਡੀਆਂ ਵਗੈਰਾ 'ਚ ਹਨਾ।
ਆਹ ਗੱਡੀ ਵਗੈਰਾ ਲਈ ਆ। ਹਾਂਜੀ ਹਾਂਜੀ।
ਠੀਕ ਹੈ, ਇਹ ਬੁਝਾਉਂਦੇ ਅੱਗ ਫਿਰ ਪੂਰੀ ਬਾਈ?
ਹਾਂਜੀ ਹਾਂਜੀ ਹਾਂਜੀ। ਜੋ ਮਰਜ਼ੀ ਬੁਝਾ ਲਓ।
ਠੀਕ ਆ ਬਾਈ, ਠੀਕ ਹੈ ਬਾਈ ਜੀ, ਓਕੇ ਜੀ।
ਲਓ ਜੀ, ਆਹ ਬਾਈ ਸਮਾਨ ਥੋੜਾ ਅੱਡ ਰੱਖ ਕੇ ਬੈਠਾ। ਇਹ ਕੀ ਕੀ ਨੇ ਬਾਈ ਇਹ ਸਮਾਨ ਆਪਣੇ ਕੋਲ? ਇਹ ਆਪਾਂ ਸ਼ੁਰੂ ਕਰਦੇ ਹਾਂ। ਇਹ ਇਹ ਬਾਈ ਕਿਵੇਂ ਹੈ, ਕਿਹੜਾ ਪਾਰਟ ਹੈ?
ये सर हाइड्रोलिक का एच एस टी है, जो ट्रैक ड्राइव के लिए यूज हो रहा है ना, पंप और मोटर का कॉम्बिनेशन है, कम ऑयल में मतलब ये।
ਹੂੰ, ਅੱਛਾ ਅੱਛਾ, ਇਹ ਕਾਹਤੇ ਲੱਗਦਾ ਹੈ?
ये ट्रैक ड्राइव के लिए लगता है सर, जो ट्रैक ड्राइव ट्रैक ड्राइव बना रहे हैं ना, उसके लिए इसमें यूज हो रहा है।
ਅੱਛਾ, ਹੂੰ, ਠੀਕ ਹੈ।
जी।
ਤੇ ਆਹ ਡਿਸਟ੍ਰੀਬਿਊਟਰ ਆ ਗਿਆ ਹੈ।
हाँ, ये सिंगल लीवर ट्रैक्टर्स के लिए, एक सिंगल सिलेंडर ऑपरेट कर।
ਹਾਂ, ਆ
ये इलेक्ट्रिक प्लस मैनुअल है।
ਜੀ
ये कंबाइन के अपने जो बॉल टाइप के और ये बुकर टाइप के।
ਜੀ ਜੀ, ਹੂੰ ਹੂੰ,
ये अपना लैंड लेजर लेवलर का पूरा सेट है।
ਇਹ ਲੈਂਡ ਲੈਵਲਰ ਆਹ ਵਾਲਾ?
हाँ हाँ सर।
ਅੱਛਾ, ਐਡਾ ਇਹੀ ਹੁੰਦਾ ਬਸ ਇਹ?
हाँ सर।
ਅੱਛਾ, ਕੀ ਪ੍ਰਾਈਸ ਪੂਰੀ ਰਹਿੰਦਾ ਇਹਨਾਂ ਚੀਜ਼ਾਂ ਦਾ?
ये साढ़े तीन हज़ार प्लस जी एस टी आता है।
ਇਸਕਾ ਇਸਕਾ ਜੀ।
हाँ जी।
ਲਓ ਜੀ, ਕਿਹੜਾ ਜੀ?
ये आरबी डॉल हो गए अपने स्टेयरिंग को, ये वाले आरबी डॉल हो गए सारे स्टेयरिंग को कंट्रोल करने के लिए।
ਅੱਛਾ ਜੀ, ਅੱਛਾ।
जी।
ਲਓ ਵੀ ਦੇਖੀ ਚੱਲੋ ਜਿਹੜੇ ਜਿਹੜੇ ਰਿਲੇਟਡ ਨੇ ਚੀਜ਼ਾਂ ਖਰੀਦਣ ਦੇ ਚਾਹਵਾਨ ਨੇ ਤੁਸੀਂ।
हाइड्रोलिक पंप्स हो गए ये स्पेशल टाइप के बड़े मशीन।
ਇਹ ਕਾਹਦੇ ਨੇ ਬਈ? ਇਹ ਕਿਸ ਚੀਜ਼ ਕੇ ਹੈ?
ये बड़े बड़े मशीन जैसे शुगर कैन हार्वेस्टर हो गए, इस टाइप इसमें लग रहे हैं।
ਜੀ ਜੀ, ਅੱਛਾ ਜੀ, ਇਸਕੇ ਲਈ ਜੀ
हाँ, और अपना ये लोडर के लिए हो गए when पंप।
ਜੀ
ये कास्ट आयरन स्पेशल पंप आते हैं।
ਜੀ
ये कचरा गाड़ी और इसके लिए रहता है पावर पैक।
ਜੀ, ਠੀਕ ਹੈ ਬਾਈ, ਠੀਕ।
जी।
ਲਓ ਜੀ, ਆਪਾਂ ਇਹ ਅਗਰਵਾਲ ਇੰਡਸਟਰੀਜ਼ ਵਾਲੇ ਵੀਰਾਂ ਕੋਲ ਆਏ ਆ ਤੇ ਇਹਨਾਂ ਦਾ ਮੇਨ, ਭਾਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇੱਕ ਸਾਦਾ ਆਹ ਜਿਹੜਾ ਆਪਣਾ ਤੁਹਾਡਾ ਮੇਨ ਕੰਮ ਹੈ, ਇਹ ਇਹਨਾਂ ਚੀਜ਼ਾਂ ਦਾ ਜੀ, ਜਿਵੇਂ ਆ ਆਹ ਹੋ ਗਏ ਆਪਣੇ ਫਾਲੇ।
ਹਾਂਜੀ, ਇਹ ਕਲਟੀਵੇਟਰ ਦੇ ਫਾਲੇ ਨੇ ਜੀ ਇਹ।
ਅੱਛਾ ਜੀ, ਕਲਟੀਵੇਟਰ ਦੇ ਜੀ, ਬਿਲਕੁਲ, ਹਾਂਜੀ
ਸਾਡੇ ਕੋਲ ਕਾਫੀ ਵੈਰਾਈਟੀ ਹੁੰਦੀ ਹੈ, ਅਸੀਂ ਪੂਰੇ ਇੰਡੀਆ ਵਿੱਚ ਸਪਲਾਈ ਕਰ ਰਹੇ ਹਾਂ। ਅਲੱਗ-ਅਲੱਗ ਸਾਈਜ਼ ਨੇ ਜਿਹੜੇ ਤੁਸੀਂ ਦੇਖ ਰਹੇ ਹੋ।
ਜੀ ਜੀ, ਹਾਂਜੀ ਹਾਂਜੀ
ਤੇ ਇਹਦੇ ਵਿੱਚ ਜਿਹੜੇ ਸਾਡੇ ਪੰਜਾਬ ਭਰਾਵਾਂ ਲਈ ਆਹ ਤਿੰਨ ਸਾਈਜ਼ ਬਹੁਤ ਪਸੰਦ ਕਰੇ ਜਾਂਦੇ ਨੇ।
ਜੀ, ਆਹ ਮੇਨ, ਹਾਂਜੀ, ਇੱਕ ਦੋ ਤੇ ਆਹ ਤੀਜਾ ਹੋ ਗਿਆ ਜੀ ਜੀ
ਹਾਂਜੀ ਜੀ। ਇਹਨਾਂ ਦੀ ਵਹਾਈ ਆਮ ਫਾਲੇ ਨਾਲੋਂ ਲਗਭਗ ਦੁੱਗਣੀ ਹੁੰਦੀ ਹੈ ਤੇ ਜਿਹੜੇ ਆਮ ਬਾਜ਼ਾਰ ਵਿੱਚ ਤੁਹਾਡੇ ਮੰਨ ਲਓ ਚਾਲੀ ਕਿੱਲੇ ਚੱਲਦੇ ਨੇ, ਤਾਂ ਇਹ ਲਗਭਗ ਅੱਸੀ ਕਿੱਲੇ ਚੱਲੂਗਾ।
ਜੀ ਜੀ, ਹਾਂਜੀ ਜੀ ਜੀ। ਇਹ ਕਿਵੇਂ, ਮਤਲਬ ਕਿੰਨੇ ਤੋਂ ਸਟਾਰਟਿੰਗ ਹੋ ਜਾਂਦੀ ਪ੍ਰਾਈਸ? ਤੁਸੀਂ ਆਪ ਬਣਾਉਂਦੇ ਹੋ?
ਹਾਂਜੀ, ਅਸੀਂ ਆਪ ਬਣਾਉਂਦੇ ਹਾਂ ਜੀ।
ਤੁਹਾਡੀ ਮੈਨੂਫੈਕਚਰਿੰਗ ਹੈ?
ਹਾਂਜੀ, ਉੱਨੀ ਸੌ ਅਠਾਸੀ ਤੋਂ ਸਾਡੀ ਫੈਕਟਰੀ ਹੈ ਇਹ ਲੱਗੀ ਹੋਈ।
ਵੈਰੀ ਗੁੱਡ ਜੀ, ਕਾਫੀ ਸਾਲ ਹੋ ਗਏ ਤੁਹਾਨੂੰ ਤਾਂ ਹੈ ਜੀ, ਤੀਹ ਸਾਲ ਤੋਂ ਉੱਪਰ ਹੋ ਗਿਆ ਟਾਈਮ, ਤੀਹ ਬੱਤੀ ਤੇਤੀ ਸਾਲ ਜੀ।
ਅ, ਹਾਂਜੀ ਬਿਲਕੁਲ, ਬਹੁਤ ਜ਼ਿਮੀਂਦਾਰ ਸਾਡੇ ਨਾਲ ਜੁੜੇ ਹੋਏ ਨੇ।
ਬੜੀ ਵਧੀਆ ਗੱਲ ਹੈ ਜੀ, ਹਾਂਜੀ। ਤੇ ਇਹ ਕੀ ਰਾਏ ਕਿਹਾ ਤੁਸੀਂ ਰੇਟ ਇਹਨਾਂ ਦਾ, ਪ੍ਰਾਈਸ?
ਜਿਵੇਂ ਜੀ ਇਹ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਅਲੱਗ-ਅਲੱਗ ਐਵੇਂ ਰੇਟ ਨੇ ਜੀ।
ਅੱਛਾ ਅੱਛਾ ਜੀ ਜੀ ਜੀ, ਠੀਕ ਹੈ ਵੀਰ ਜੀ। ਸੋ ਲਓ ਜੀ, ਇਹ ਨੇ ਅਗਰਵਾਲ ਵਾਲੇ ਵੀਰ, ਇਹ ਵੀ ਤੁਸੀਂ ਇੱਥੇ ਆ ਸਕਦੇ ਹੋ ਤੀਹ, ਇਕੱਤੀ ਤੇ ਇੱਕ, ਹਨਾ ਜੀ? ਤੀਹ ਤਰੀਕ, ਇਕੱਤੀ ਤਰੀਕ ਤੇ ਇੱਕ ਤਰੀਕ ਜੀ ਜੀ, ਬਿਲਕੁਲ।
ਹਾਂਜੀ ਹਾਂਜੀ।
Thank you sir.
ਸਤਿ ਸ਼੍ਰੀ ਅਕਾਲ।
जी जी, ये आप कौन सी मशीन दिखाने जा रहे हैं भाई?
ये कौन सी मशीन ये B M C है,
B M C, bulk milk cooler, मतलब B M C जी, बी एम
bulk milk cooler कहते हैं। मैं तो बी एम सी कहते हैं,
अरे तो
सी कहते हैं।
बल्क मिल्क कूलर।
कितने लीटर की कैपेसिटी है जी?
ये पाँच सौ लीटर की कैपेसिटी, पाँच सौ लीटर दूध को ठंडा करेगा ये।
पाँच सौ लीटर ਪੈ ਜਾਂਦਾ ਇਹਦੇ ਚ। ਹਾਂਜੀ ਜੀ ਜੀ ਜੀ
जितना टेम्परेचर आप फिक्स करोगे उतना टेम्परेचर तक।
ਜੀ ਜੀ, ਠੀਕ ਹੈ ਜੀ
आप तीन डिग्री लिख दो, तीन डिग्री तक इसको ठंडा कर देगा।
ਜੀ। ਅੱਛਾ, ਆ ਇੱਥੋਂ ਆਪਰੇਟ ਹੁੰਦੀ ਹੈ ਮਸ਼ੀਨ ਹੈ
हाँ जी, इसको पैनल बोलते हैं जी।
जी? पैनल
एक पैनल होता है, यहाँ से स्टार्ट होता है, स्टॉप होता है, यहाँ से टेम्परेचर मेंटेन होता है।
जी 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 जी, क्या प्राइसिंग है इसका जी?
हाँ जी, प्राइसिंग तो ये भाई साहब बताएंगे।
<laughs> ठीक है, और दूसरी मशीन पैकेजिंग वाली, उसके क्या प्राइसिंग वगैरह है, वो यही बताएंगे वो भी।
सर, क्या प्राइसिंग है इस मशीन का?
इसका one lakh eighty five thousand पाँच सौ लीटर।
एक लाख पचासी हजार है जी, एक लाख पचासी हजार पाँच सौ लीटर।
Yes sir.
सही है।
जो हमारी मशीन है, हम आपको इसमें बताते हैं कि आप क्या क्या इसमें पैक कर सकते हैं।
हम्म
जैसे कि आप देख सकते हैं, ये है हमारा अदरक पेस्ट, लहसुन पेस्ट, या फिर मसाला, या फिर इस तरीके से मैंगो जूस, फिर इस तरीके से देसी घी घी हर एक टाइप का लिक्विड जो होता है उसको हम इसमें पैक कर सकते हैं।
हम्म जी हम्म
पचास एम एल, सौ एम एल, दो सौ M L, step by step इस तरीके से।
जी। इसमें डालना पड़ता है जो भी सामान ऐसे करना है पैक।
बिल्कुल बिल्कुल। ये आपके पास जैसे कि आप अभी अदरक पेस्ट बनाने जा रहे हैं, अदरक पेस्ट को पैक करने जा रहे हैं, तो आपको मिक्सर मशीन में पहले उसको मिक्स करना होगा।
जी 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 जी
मिक्स कर मिक्स करने के बाद आपको इस मशीन में रखना होगा।
जी
उसके बाद स्टेप बाय स्टेप इस मशीन में जाके ये पैकिंग करता चला जाएगा।
जी
स्टेप बाय स्टेप मशीन चलता रहेगा और पैक करते चला जाएगा।
जी जी मतलब अपने आप इसकी सील पैक करके वो बाहर भेज देता है।
बिल्कुल, तो आप इस तरीके से देख सकते हैं, अगर हम करते जाएंगे और ये ऑटोमेटिक इस तरीके से बढ़ता चला जाता है।
देख जी। अच्छा, इसको खींचना पड़ता है कि अपने आप बाहर आ जाता है?
यस, नहीं नहीं, जब लिक्विड होगा तो ऑटोमेटिक वो सरकते चला जाएगा।
जी, पैक करके।
हाँ, क्योंकि वो उसका वेट हो जाएगा।
जी
लेकिन ये अभी क्या है कि लिक्विड इसमें है नहीं, तो बीच बीच में क्या होता है, फंस जाता है।
जी जी जी।
इसके वजह से मैंने खींचा।
अच्छा, लिक्विड होना जरूरी है।
बिल्कुल, तो इससे आसानी है।
तो क्या क्या अदरक पेस्ट है?
अदरक पेस्ट, लहसुन पेस्ट, देसी घी या फिर लिक्विड से रिलेटेड कोई भी चीज़ हो, आप इसको आसानी से बिल्कुल बिल्कुल कर सकते हैं।
जी जी जी। कोई भी आइटम हो, मुगलाइल वगैरह भी कर देता है, जैसे छोटे पाउच में मुगलाइल भी आता है ना।
मोबिल भी आता है, बट उसका अलग अलग रहता है ना।
जी
उसमें क्या होता है, मोटे ऑयल होते हैं और इसका जो होता है एकदम हल्के में होता है, तो उस टाइप का।
जी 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 नहीं नहीं, ठीक है, ठीक, अलग अलग सिस्टम है ना।
बिल्कुल, तो इस तरीके से आप इस मशीन से पैकिंग कर सकते हैं और अच्छा खासा मार्केट में जो भी मसाला पैकिंग का काम करते हैं वो इसको लेके अच्छा खासा पैसा कमा सकते हैं।
जी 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 जी। Thank you ਭਈਆ। ਆਹ ਦੇਖੋ ਜੀ ਤੁਸੀਂ ਬੂਮ ਸਪਰੇਅਰ।
नहीं गन्ना आप ऐड कर सकते हो अपनी तरफ।
ਲਓ ਜੀ, ਇਹ ਬਾਈ ਸਪੈਸੀਫਿਕੇਸ਼ਨ ਦੇਈ ਜਾਂਦੇ ਬੂਮ ਸਪਰੇਅਰ ਦੀ। ਬਾਈ ਜੀ, ਕੀ ਪ੍ਰਾਈਸ ਇਹਦਾ ਜੀ ਬੂਮ ਸਪਰੇਅਰ ਦਾ? ਪੰਦਰਾਂ ਲੱਖ, ਪੰਦਰਾਂ ਲੱਖ ਰੁਪਈਆ ਜੀ ਇਹਦਾ ਪ੍ਰਾਈਸ ਹੈ ਬੂਮ ਸਪਰੇਅਰ। ਕਿੰਨੀ ਕਪੈਸਿਟੀ ਹੈ ਇਹਦੀ ਟੈਂਕ ਦੀ? ਸੱਤ ਸੌ ਲੀਟਰ। ਦੇਖੀਏ ਜਰਾ। ਲਓ ਜੀ, ਆਹ ਚੈੱਕ ਕਰੋ,
ये
ਸੱਤ ਸੌ ਲੀਟਰ। ਆਹ ਦੇ ਟਾਇਰ ਨੇ ਜੀ।
ये होगा सर,
ਲਓ ਜੀ, ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾਉਂਦੇ ਆ ਜੀ। ਪਾਈਪ ਕਿੰਨਾ ਦਿੰਦੇ ਵੀਰੇ ਇਹਦੇ ਨਾਲ? ਪਾਈਪ ਕੀ ਸਿਸਟਮ ਇਹਦਾ?
पाइप नहीं है जी इसके अंदर, नोजलें अंदर ही लगी हुई हैं।
ਅੱਛਾ ਜੀ ਜੀ, ਠੀਕ ਹੈ। ਆ ਲਓ, ਪਿੱਛੇ ਲੱਗਾ ਹੋਇਆ ਸਿਸਟਮ ਚੈੱਕ ਕਰੋ ਜੀ। ਦੋ ਕੁਆਂਟਲ ਇਹਦੇ ਚ ਯੂਰੀਆ ਪੈ ਜਾਂਦਾ ਜੀ, ਬਾਈ ਕਹਿ ਰਿਹਾ, ਤੇ ਖਾਦ ਪਾਉਣ ਵਾਸਤੇ ਆ ਸਿਸਟਮ ਬੈਕ ਸਾਈਡ ਤੋਂ। ਇਹਦਾ ਡੀਜ਼ਲ ਇੰਜਣ ਹੈ। ਉਚਾਈ ਤਾਂ ਘੱਟੋ ਘੱਟ ਇਹਦੀ ਜੇ ਛਤਰੀ ਦੇ ਹਿਸਾਬ ਨਾਲ ਲਾਈਏ ਤਾਂ ਤੇਰਾਂ ਚੌਦਾਂ ਫੁੱਟ ਦੇ ਨੇੜੇ ਚੱਲ ਜਾਂਦੀ ਹੈ ਜੀ।
ਬਈ ਇਹ ਕਿੰਨੇ ਦਾ ਇਹ ਚੈਨ ਸਾ ਜਿਹੜਾ?
पाँच हजार का जी।
ਪੰਜ ਹਜ਼ਾਰ ਦਾ। ਅੱਛਾ, ਆ ਆ ਆ ਛੋਟੇ ਛੋਟੇ ਇਹ ਇਹ ਛੋਟੇ ਪੰਪ?
छोटे छोटे डेढ़ सौ, दो सौ, तीन सौ, ढाई सौ ये रेट है।
ਅੱਛਾ, ਡੇਢ ਸੌ, ਦੋ ਸੌ, ਤਿੰਨ ਸੌ, ਢਾਈ ਸੌ ਹੈ। ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਜੀ?
ਵਧੀਆ ਬਾਈ, ਗੁੱਡ।
ਵਧੀਆ ਚਾਹੀਦਾ। ਅੱਛਾ ਬਾਈ ਜੀ, ਕੀ ਐਗਜ਼ਿਲਰੀ ਦੇ ਵਿੱਚ ਆਪਣੇ ਕੋਲ ਆ ਟਰੈਕਟਰਾਂ ਦੀ ਆਈਟਮਾਂ ਸਾਰੀਆਂ ਰੱਖੀਆਂ ਤੁਸੀਂ?
ਵਧੀਆ, ਆ ਰੋਟਾ ਰੋਟਾਵੇਟਰ ਪਾਰਟਸ ਆਈਟਮ ਹੈ। ਇਹ ਲਿੰਕੇਜ ਆਈਟਮ ਨੇ, ਹਰੇਕ ਜਗ੍ਹਾ ਤੇ ਲਿੰਕ ਕਰਨ ਨੂੰ ਕੰਮ ਆਉਂਦਾ ਹੈ।
ਜੀ ਜੀ, ਹਾਂਜੀ ਹਾਂਜੀ। ਹੂੰ, ਗੁੱਲੇ ਵਗੈਰਾ ਆ ਗਏ ਜੀ।
ਸਪਰਿੰਗ ਹੋ ਗਏ, ਹਾਂ, ਸਪਰਿੰਗ ਹੋ ਗਏ, ਆ ਲਿੰਸ ਪਿਨ ਹੋ ਗਏ, ਵੀ ਲੌਕ ਪਿਨ ਹੋ ਗਏ ਸਾਰੇ।
ਹਾਂਜੀ ਜੀ।
ਆ
ਅੱਛਾ ਜੀ, ਕਿਵੇਂ ਕੀ ਰੇਟ ਰਹਿੰਦਾ ਜਿਵੇਂ ਆ ਕਲਸਟਰ ਪੂਰਾ ਜੀ ਇਹ?
ਸਾਰਾ ਵੀਰ ਜੀ ਆਪਣੇ ਬਹੱਤਰ ਪੀਸ ਦਾ ਹੈਗਾ, ਵੈਸੇ ਗਰੁੱਸ ਦਾ ਰੇਟ ਹੁੰਦਾ ਹੈ।
ਅੱਛਾ ਜੀ।
ਵੈਸੇ ਸਾਰਾ ਹੋਲਸੇਲ ਦਾ ਹੀ ਕੰਮ ਹੈ, ਡਿਸਟ੍ਰੀਬਿਊਟਰ ਨੂੰ ਹੀ ਦੇਈਦਾ ਤੇ ਰਿਟੇਲ ਕੰਮ ਕਰਦੇ ਨਹੀਂ।
ਹੂੰ, ਜੀ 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 ਜੀ
ਆ ਲੌਕ ਪਿੰਨਾਂ ਨੇ, ਰੋਟਾਵੇਟਰ ਬੋਲਟ ਆ ਗਈਆਂ। ਇਹ ਰਿਵਰਸੀਬਲ ਪਲਾਉ ਦਾ ਆਈਟਮ ਹੈ ਜਿਹੜਾ ਮਹਾਰਾਸ਼ਟਰ ਦੇ ਵਿੱਚ ਲੱਗਦਾ ਓਨਲੀ।
ਜੀ ਜੀ
ਆ ਸਾਰੇ ਬੋਲਟ ਆਈਟਮ ਆ ਗਏ, ਟਰਾਲੀ ਦੇ ਹੱਬ ਬੋਲਟ ਹੋ ਗਏ, ਸਾਈਕਲ ਬੋਲਟ ਹੋ ਗਏ, ਆ ਲੋਅਰ ਲਿੰਕ ਚੈਨ ਆ ਗਈਆਂ, ਸਟੇਬਲਾਈਜ਼ਰ ਹੋ ਗਿਆ, ਲੋਅਰ ਲਿੰਕ ਚੈਨ ਹੋ ਗਿਆ, ਟੌਪਲਿੰਗਾਂ ਹੋ ਗਈਆਂ, ਸਾਰੀਆਂ ਆਈਟਮ ਨੇ।
ਜੀ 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 ਜੀ। ਅੱਛਾ ਜੀ, ਟੌਪ ਲਿੰਕਾਂ ਆ ਗਈਆਂ। ਜੀ ਜੀ ਜੀ, ਬਿਲਕੁਲ।
ਮੈਂ ਟਰੈਕਟਰ ਦੇ ਲਿੰਕੇਜ ਦੇ ਸਾਰੇ ਆਈਟਮ ਨੇ, ਸਾਰੇ ਸਾਈਜ਼।
ਅੱਛਾ ਜੀ, ਇਹ ਤੁਸੀਂ ਆਪ ਤਿਆਰ ਕਰਦੇ ਆ? ਨਿਊ ਹੋਲੈਂਡ ਦੀ ਆ ਗਈ, ਪਾਵਰ ਟਰੈਕ ਦੀ, ਹਨਾ ਜੀ, ਤੇ ਸਵਰਾਜ, ਫਾਰਮ ਟਰੈਕ, ਮਹਿੰਦਰਾ, ਸਾਰੀਆਂ ਕੰਪਨੀਆਂ ਦੇ ਆ ਗਏ, ਹਨਾ ਜੀ।
ਹਾਂ, ਹਾਂਜੀ ਹਾਂਜੀ ਹਾਂਜੀ, ਬਿਲ ਬਿਲਕੁਲ ਸਰ।
ਲਓ ਜੀ, ਇਹ ਇਹ ਸਮਾਨ ਦੇਖੋ, ਇਹ ਪਾਈਪਾਂ ਵਗੈਰਾ ਹਨਾ, ਇਹ ਵੀ ਖੇਤੀਬਾੜੀ ਦੇ ਵਿੱਚ ਜਿਵੇਂ ਆਪਾਂ ਮੈਨੂੰ ਲੱਗਦਾ ਇਰੀਗੇਸ਼ਨ ਸਿਸਟਮ ਕੇ ਲਈ ਹੈ। ਇਰੀਗੇਸ਼ਨ ਸਿਸਟਮ ਦੇ ਵਿੱਚ ਕੰਮ ਆਉਣੀਆਂ ਚੀਜ਼ਾਂ ਨੇ ਜੀ ਸਾਰੀਆਂ ਇਹਨਾਂ ਦੇ ਜਿਹੜੇ ਆ ਆ ਇਕਵਿਪਮੈਂਟ ਕਹਿ ਲਓ ਜਾਂ ਹਨਾ ਜੀ ਇੰਪਲੀਮੈਂਟ ਜਿਹੜੇ ਛੋਟੇ ਛੋਟੇ ਨੇ। ਇਹ ਕੀ ਹੈ ਜੀ?
स्क्रीन फिल्टर सर,
हैं, ये लगा लो थोड़ा। ये क्या है?
ये स्क्रीन फिल्टर है सर हमारा। हाँ,
अच्छा, इसको थोड़ा नजदीक कर लो। अच्छा, इस, जी,
स्क्रीन फिल्टर है, ये फर्टिगेशन वेंचुरी है सर।
अच्छा
हाँ, ये इधर आ जाओ सर आप। ये है हाइड्रोसाइक्लोन फिल्टर, जिसके अ, पानी में सैंड सूंड आता है ना, तो उसको कवरिंग करता है ये।
जी, अच्छा, हम्म, अच्छा, ये स्प्रिंकल के लिए अपने आप चलता है जो ਪ੍ਰੈਸ਼ਰ ਨਾਲ ਚੱਲਦਾ ਜਿਹੜਾ।
हाँ, और ये हमारा स्प्रिंकलर सिस्टम है सर। हाँ, स्प्रिंकलर सिस्टम है, अपने आप चलता है सर, ये प्रेशर नाल चलता है सर ये। हाँ जी, ये ये हमारी कंपनी है सर, श्री राम पाइप।
ਜੀ ਜੀ, ਕੀ ਨਾਮ ਹੈ? ਸ਼੍ਰੀ ਰਾਮ। ਅੱਛਾ, ਕਿੱਥੋਂ ਕਿੱਥੋਂ ਆਏ ਤੁਸੀਂ ਬਾਈ?
ये सर बहरोड अलवर डिस्ट्रिक्ट से।
ਅਲਵਰ ਤੋਂ।
हाँ जी, हाँ जी, जी सर,
ਅੱਛਾ, ਠੀਕ ਹੈ ਬਾਈ। ਲਓ ਜੀ, ਇਰੀਗੇਸ਼ਨ ਵਾਲੇ ਵੀ ਆਏ ਨੇ ਇੱਥੇ। ਤੁਸੀਂ ਫੁਹਾਰਾ ਸਿਸਟਮ ਕਹਿ ਲਈਏ, ਉਹ ਚਲਾਉਣਾ ਹੈ ਤੇ ਉਹਦੇ ਵਾਸਤੇ ਕਰੋ ਜੀ ਚੈੱਕ।
जी जी सर।